ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਪਣੇ ਪੋਤਰੇ ਸਰਦਾਰ ਹਰਫ਼ਤਹਿ ਸਿੰਘ ਸੋਹਲ ਨੂੰ ਲੈ ਕੇ ਪਾਰਕ ਦੇ ਵਿੱਚ ਚੱਲੇ ਹਾਂ। ਤੇ ਜਾਂਦੀ ਹੁਣ ਥੋੜ੍ਹਾ ਜਿਹਾ ਗਰਮੀ ਦਾ ਮੌਸਮ ਹੋ ਗਿਆ, ਮਤਲਬ ਉੱਦਾਂ 12 ਡਿਗਰੀ ਟੈਂਪਰੇਚਰ ਹੈਗਾ। ਤੇ ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਓ ਤੁਹਾਨੂੰ ਹੁਣ ਪਾਰਕ 'ਚ ਲੈ ਕੇ ਚੱਲਦੇ ਹਾਂ।
ਮੇਰਾ ਹਰਫਤਿਹ ਅੱਜ ਪਹਿਲੇ ਦਿਨ ਸੈਰ ਕਰਨ
ਅੱਜ ਸਾਡਾ ਫਤਿਹ ਜਿਹੜਾ ਪਹਿਲੇ ਦਿਨ ਸੈਰ ਕਰਨ ਆਇਆ।
ਦੇਖੋ ਤਾਂ, ਸੌਂ ਤਾਂ ਨਹੀਂ ਗਿਆ ਕਿਤੇ?
ਹਾਂ।
ਕੀ ਕਰਦਾ?
ਜਾਗਦਾ, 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 ਉਹ ਜਾਗਦਾ ਓਏ, ਦਿਖਦਾ ਨਹੀਂ ਮੈਨੂੰ ਤਾਂ ਇੱਧਰ। ਉਹ ਤੇ ਜਾਗਦਾ, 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 ਜਾਗਦਾ।
ਇਹ ਮੇਰਾ ਸੋਹਣਾ ਕਾਕਾ।
ਫਤਿਹ ਬੜਾ ਕਦ ਨੂੰ ਇਕੱਠਾ ਜਿਹਾ ਕੀਤਾ ਹੋਇਆ ਓਏ, ਹੈਂ?
ਠੰਡ ਪਤਾ ਕਿੰਨੀ
ਠੰਡ ਆ, ਠੰਡ ਆ ਤੈਨੂੰ? ਆ ਜਾ, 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 ਆ ਜਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਜੀ। ਅੱਜ ਅਸੀਂ ਤਿੰਨੇ ਜਣੇ ਚੱਲੇ ਆਂ ਜੀ, ਹਰਫਤਿਹ ਦੀ ਮੰਮੀ ਤੇ ਫਸਟ, ਫਿਰ ਦੂਜੇ ਨੰਬਰ ਤੇ ਦਾਦਾ ਦਾਦੀ। ਠੀਕ ਆ ਜੀ। ਤੇ ਇਹ ਹੈ ਸਾਰਾ ਸਾਡਾ ਅਸੀਂ, ਹਾਂਜੀ, ਹਾਂਜੀ। ਤੇ ਇੱਦਾਂ ਦਾ ਏਰੀਆ ਜੀ ਸਾਡੇ ਲਗਭਗ। ਤੁਹਾਨੂੰ ਦੱਸਿਆ ਸੀਗਾ ਵੀ ਜਿਹੜੀ ਆ ਪਾਰਕ ਆ ਚੱਲੀ ਹੈ, ਇੱਥੋਂ ਸ਼ੁਰੂ ਹੋ ਜਾਣੀ ਪਾਰਕ। ਆਹ ਨਾਲ ਸਾਡੇ ਜਿਹੜਾ ਡਰੇਨ ਜਾਂਦੀ ਹੈ, ਠੀਕ ਹੈ ਜੀ। ਇਹ ਸਾਰੀ ਡਰੇਨ ਹੈ, ਇੱਧਰ ਵੀ ਤੇ ਇੱਧਰ ਵੀ, ਠੀਕ ਹੈ ਜੀ। ਆਹ ਹੁਣ ਜਿਹੜੀ ਹੈ ਇਹ ਪਾਰਕ ਸ਼ੁਰੂ ਹੋ ਗਈ ਤਾਂ ਵੈਸੇ ਦੌੜਾਂ ਦੂੜਾਂ ਲਾਉਣੀਆਂ, ਹਾਂਜੀ। ਤੇ ਉਹ ਸਾਹਮਣੇ ਜਿਹੜੀ ਦਿਖਦੀ ਆ, ਉੱਥੇ ਪਹੁੰਚਣਾ ਅਸੀਂ। ਹਾਂਜੀ, ਆਹ ਵੇਖੋ ਕਿੱਡੀ ਵੱਡੀ ਇਹ ਪਾਰਕ ਹੈ, ਬੜੀ ਵਧੀਆ ਬਣਾਈ ਹੈ। ਸਾਰੀ ਤੇ ਘਾਹ ਲਾਇਆ ਵਾ ਗੋਰਿਆਂ ਨੇ। ਤੇ ਇਹਦੇ ਵਿੱਚ ਦੌੜਨ ਵਾਸਤੇ ਵੀ ਜਿਹੜਾ ਹੈਗਾ ਵਾ ਇੱਕ ਪਹਾ ਜਿਹਾ ਬਣਾਇਆ ਵਾ। ਤੇ ਆਹ ਦੇਖੋ, ਇਹ ਵਿੱਚ ਰਸਤਾ ਐਂ ਜਾਂਦਾ ਆ ਉੱਤੋਂ ਦੀ ਘੁੰਮ ਕੇ। ਤੇ ਗੋਰੇ ਆਪਣੇ ਕੁੱਤਿਆਂ ਦੇ ਨਾਲ ਆਏ ਆ। ਹਾਂਜੀ। ਆਹ ਦੇਖ ਲਓ।
ਲਓ ਜੀ ਦੋਸਤੋ, ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਇਸ ਟਾਈਮ ਜਿਹੜਾ ਹੈਗਾ ਪਾਰਕ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਬੱਚੇ ਲੱਗੇ ਹੋਏ ਆ ਆਪਣਾ ਮਨੋਰੰਜਨ ਕਰਨ। ਤੇ ਅੱਜ ਪਹਿਲੇ ਦਿਨ ਹੀ ਬੇਟੇ ਨੂੰ ਲਿਆਂਦਾ, ਪੋਤਰੇ ਆਪਣੇ ਹਰਫ਼ਤਹਿ ਸਿੰਘ ਸੋਹਲ ਨੂੰ। ਤੇ ਲਓ ਉਹਨਾਂ ਦੀ ਦਾਦੀ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਕਿੱਦਾਂ ਹਾਲ ਚਾਲ ਆ? ਕਿੱਦਾਂ ਮੌਸਮ ਦਾ ਹਾਲ ਦੱਸੋ ਕਿੱਦਾਂ ਪਹਿਲਾਂ?
ਮੌਸਮ ਠੀਕ ਆ, ਉਦਾਂ ਵੈਸੇ ਗਰਮੀ ਘਰ ਬਹੁਤ ਮਹਿਸੂਸ ਹੋ ਰਹੀ ਸੀਗੀ ਤੇ ਵੈਦਰ ਜਦੋਂ ਦੇਖਿਆ ਵੀ ਟੈਂਪਰੇਚਰ ਕਾਫੀ, ਮੈਂ ਕਿਹਾ ਵਧੀਆ ਹੈਗਾ ਆ ਬਾਹਰਲਾ, ਤੇ ਅੱਜ ਧੁੱਪ ਵੀ ਸੀਗੀ। ਫਿਰ ਮੈਂ ਸੋਚਿਆ ਮੈਂ ਕਿਉਂ ਨਾ ਅੱਜ ਮੈਂ ਆਪਣੇ ਪੋਤੇ ਨਾਲ ਸੈਰ ਸ਼ੁਰੂ ਕਰਾਂ, ਸ਼ੁਰੂਆਤ ਪਹਿਲੀ ਗਰਮੀਆਂ ਦੀ ਸੈਰ ਆਪਣੇ ਪੋਤੇ ਦੇ ਨਾਲ ਕਰਾਂ। ਅੱਛਾ। ਆਪਣੇ ਪੋਤੇ ਨਾਲ ਲੈ ਕੇ ਆਈ ਹਾਂ ਸਟ੍ਰੋਲਰ 'ਚ ਪਾ ਕੇ, ਤੇ ਚਲੋ ਨਾਲੇ ਸਾਡੀ ਸੈਰ ਹੋ ਜਾਊਗੀ, ਕਿਉਂਕਿ ਉਹਦੇ ਨਾਲ ਸੁੱਖ ਨਾਲ ਸਿਆਲਾਂ ਦੇ ਵਿੱਚ ਤਾਂ ਬਾਹਰ ਨਿਕਲੇ ਨਹੀਂ ਹੈਗੇ, ਹੈ ਨਾ। ਤੇ ਸੈਰ ਸਾਡੀ ਸਿਆਲ ਦੀ ਸਟਾਰਟਿੰਗ ਦੇ ਬੰਦ ਹੋਈ ਆ ਤੇ ਹੁਣ ਅਸੀਂ ਸ਼ੁਰੂ ਕਰਾਂਗੇ, ਗਰਮੀਆਂ ਆ ਗਈਆਂ ਆ। ਤੇ ਅਸੀਂ ਇੱਥੇ ਪਾਰਕ ਦਾ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਆ, ਅੱਧਾ ਕਿਲੋਮੀਟਰ ਤੇ ਆ ਜਾਈਦਾ ਆ। ਤੇ ਬੱਚੇ ਆ ਦੇਖੋ ਕਿੰਨੇ ਆਏ ਆ ਗੋਰਿਆਂ ਦੇ, ਖੇਡਣ ਡਏ ਆ ਤੇ ਬਹੁਤ ਸੋਹਣਾ ਵੈਦਰ ਆ। ਤੇ ਨਾਲੇ ਤੇ ਚਲੋ ਮਨ ਨੂੰ ਖੁਸ਼ੀ ਮਿਲਦੀ ਆ ਹਰਿਆਲੀ ਦੇਖ ਕੇ, ਨਾਲੇ ਸੈਰ ਹੋ ਜਾਂਦੀ ਆ, ਨਾਲੇ ਆਪਾਂ ਭੈਣ ਭਰਾਵਾਂ ਦੇ, ਸਹੇਲੀਆਂ ਭੈਣਾਂ ਦੇ ਮੱਥੇ ਲੱਗ ਲਈਦਾ ਆ।
ਪੋਤੇ ਆਪਣੇ ਨਾਲ ਫੁੱਲ ਇੰਜੋਏ ਕਰ ਰਹੇ ਹੋ?
ਹਾਂ, ਹਾਂ, ਫੁੱਲ।
ਮਤਲਬ ਕੋਈ ਏਦਾਂ ਦਾ ਤਾਂ ਨਹੀਂ ਹੈਗਾ ਵੀ ਅਸੀਂ ਇੰਡੀਆ ਹੈ, ਇੰਡੀਆ ਜਾਣਾ ਜਾਂ ਕਿੱਦਾਂ?
ਨਾ, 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 ਮੇਰਾ ਨਹੀਂ ਜੀਅ ਨਹੀਂ ਲੱਗਣਾ ਜੇ ਮੈਂ ਇੰਡੀਆ ਚਲ ਗਈ, ਮੇਰਾ ਨਹੀਂ ਜੀਅ ਲੱਗਣਾ ਪੋਤੇ ਬਗੈਰ। ਮੈਂ ਇੱਥੇ ਮੈਂ ਪੋਤੇ ਆਪਣੇ ਨਾਲ ਖੁਸ਼ ਹਾਂ, ਜਾਊਂਗੀ ਤਾਂ ਆਪਣੇ ਪੋਤੇ ਨਾਲ ਹੀ ਲੈ ਕੇ ਜਾਊਂਗੀ ਇੰਡੀਆ।
ਅੱਛਾ, ਅੱਛਾ, ਅੱਛਾ।
ਮੇਰਾ ਜੀਅ ਨਹੀਂ ਲੱਗਦਾ, ਮੈਂ ਤਾਂ ਸਵੇਰੇ ਉੱਠਦਿਆਂ ਸਾਰ ਪਹਿਲਾਂ ਉਹਦੇ ਕਮਰੇ 'ਚ ਜਾਂਦੀ ਆ ਵੀ ਕੀ ਕਰਦਾ ਆ, ਉਹਦੀਆਂ ਕਿਲਕਾਰੀਆਂ ਸਾਡੇ ਰੂਮ 'ਚ ਸੁਣਦੀਆਂ ਹੁੰਦੀਆਂ ਆ ਤੇ ਉਹਦੇ ਨਾਲ ਜਾ ਕੇ ਫਿਰ ਮੈਂ ਖੇਡਦੀ ਆ, ਸਾਰਾ ਦਿਨ ਉਹਦੇ ਦੁਆਲੇ ਲੱਗੇ ਰਹੀਦਾ ਆ।
ਅੱਛਾ, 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 ਅੱਛਾ। ਹਾਂਜੀ। ਠੀਕ ਹੈ ਜੀ। ਇਹ ਸਨ ਆਪਣੇ ਸ਼੍ਰੀਮਤੀ ਸੁਜਾਤਾ ਰਾਣੀ ਜੀ, ਰਿਟਾਇਰਡ ਡਰਾਇੰਗ ਟੀਚਰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜਾ ਪਾਰਕ ਬਣਿਆ ਵਾ, ਇੱਥੇ ਬਹੁਤ ਸੋਹਣੇ ਜਿਹੜੇ ਹੈਗੇ ਆ ਬੈਠਣ ਵਾਸਤੇ, ਬਜ਼ੁਰਗਾਂ ਦੇ ਕਹਿ ਲਓ ਜਾਂ ਜਿਹਦੇ ਮਰਜ਼ੀ, ਸਾਰੇ ਬਹਿ ਸਕਦੇ ਇੱਥੇ। ਠੀਕ ਹੈ ਜੀ। ਤੇ ਇੱਦਾਂ ਵਿਖਾ ਇੱਕ ਹੈਲਮਟ ਪਿਆ ਆ, ਇਹ ਬੱਚੇ ਪਾ ਕੇ ਆਉਂਦੇ ਜਦੋਂ ਸਾਈਕਲ ਚਲਾਉਂਦੇ ਆ। ਤੇ ਆਹ ਦੇਖੋ, ਆਹ ਸਾਰੀ ਜਿਹੜੀ ਆ ਪਾਰਕ ਹੈ ਜੀ, ਠੀਕ ਹੈ, ਇਹ ਸਾਰੀ ਪਾਰਕ ਆ ਤੇ ਬੜਾ ਆਨੰਦਮਈ ਹੈ ਇਹ ਪ੍ਰੋਗਰਾਮ ਇੱਥੇ। ਦੇਖੋ ਥੱਲੇ ਆਹ ਮੈਟ ਜਿਹਾ ਵਿਛਾਇਆ ਇਹਨਾਂ ਨੇ ਸਾਰੇ, ਬੱਚੇ ਦੇ ਕਿਤੇ ਸੱਟ ਨਾ ਲੱਗੇ। ਆਹ ਦੇਖੋ ਤੁਸੀਂ, ਆਹ ਜਿਹੜਾ ਹੈਗਾ ਜੋੜ, ਘਟਾਓ, ਤਕਸੀਮ, ਗੁਣਾ, ਇਹ ਵੀ ਇਹ ਬੱਚੇ ਸਿੱਖਦੇ ਇੱਥੇ। ਠੀਕ ਹੈ ਜੀ। ਆਹ ਟਾਈਮ ਇੰਨੇ ਆ, ਸੂਈ 12 ਤੇ ਹੋਵੇ ਤੇ 8, ਇੱਕ ਛੋਟੀ ਸੂਈ 12 ਤੇ ਹੋਵੇ ਤੇ ਵੱਡੀ 8 ਤੇ ਹੋਵੇ ਤੇ ਕੀ ਟਾਈਮ ਹੁੰਦਾ, ਦੇਖੋ, ਬੜਾ ਵੀ ਉਹ ਕੀਤੀ ਹੋਈ ਹੈ ਇਹਨਾਂ ਨੇ। ਠੀਕ ਹੈ ਜੀ। ਤੇ ਇੱਦਾਂ ਹੀ ਆ ਸਾਰੇ ਕੁਛ ਘਰ ਆ ਸਾਹਮਣੇ ਲਾਗੇ ਨਵੇਂ ਬਣਦੇ ਪਏ ਆ। ਹਾਂਜੀ, ਆਹ ਦੇਖੋ, ਆਹ ਦੇਖੋ ਜੀ।
ਹਾਂਜੀ ਸ਼ੈਲੀ ਜੀ, ਕੀ ਹਾਲ ਹੈ? ਹਾਂ, ਆਪਣੇ ਬੇਟੇ ਨਾਲ ਆਏ ਹੋਏ ਆ, ਹੈਂ? ਕਿੱਦਾਂ ਦਾ ਲੱਗ ਰਿਹਾ ਅੱਜ? ਕਹਿੰਦੇ ਵੀ ਅੱਜ ਤੁਹਾਡੀ ਮੰਮੀ ਨੇ ਦੱਸਿਆ ਵੀ ਅੱਜ ਪਹਿਲਾ ਦਿਨ ਆ ਬੇਟੇ ਨੂੰ ਘੁਮਾਉਣ ਦਾ। ਕਿੱਦਾਂ ਦਾ ਲੱਗ ਰਿਹਾ ਪ੍ਰੋਗਰਾਮ?
ਵਧੀਆ ਲੱਗ ਰਿਹਾ ਪਾਪਾ ਜੀ।
ਅੱਛਾ, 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 ਚਲੋ ਠੀਕ ਆ ਜੀ। ਸੌਂ ਗਿਆ ਹੋਇਆ ਬੇਟਾ? ਹੈਂ ਜੀ?
ਹਾਂਜੀ, ਹਾਂਜੀ।
ਅੱਛਾ, ਅੱਛਾ, ਸੁੱਤਾ ਲੱਗਦਾ, ਸੁੱਤਾ ਪਿਆ ਨਾ। ਠੀਕ ਹੈ ਜੀ। ਲਓ ਜੀ, ਇੱਦਾਂ ਸਾਰੇ ਬਣੇ ਹੋਏ ਆ, ਬੱਚੇ ਖੇਡਦੇ ਆ, ਹਾਂਜੀ, ਮਸਤੀ ਮਾਰਦੇ ਆ। ਆਹ ਦੇਖੋ, ਠੀਕ ਹੈ ਜੀ। ਇਹ ਅੰਗਰੇਜ਼ ਜਿਹੜਾ ਹੈਗਾ ਬੱਚਿਆਂ ਦਾ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਧਿਆਨ ਰੱਖਦੇ ਆ। ਉਹਨਾਂ ਵਾਸਤੇ ਇਹਨਾਂ ਨੇ ਆਹ ਬਣਾਏ ਹੋਏ ਆ, ਦੇਖੋ ਸਾਰੇ ਜੀ, ਹੈਂ, ਜਿੰਨੇ ਕੁ ਜ਼ਰੂਰਤ ਹੈਗੀ ਆ ਬੱਚਿਆਂ ਨੂੰ, ਉਹਨਾਂ ਨੂੰ ਇਹ ਬਣਾਉਂਦੇ ਆ। ਆਹ ਜਿਹੜਾ ਘੜੀਸ ਕੇ ਜੇ ਥੱਲੇ ਆਉਂਦੇ ਹੁੰਦੇ ਆ, ਇਹ ਉਹ ਆ। ਇੱਧਰ ਵੀ ਆਵੇ, ਠੀਕ ਹੈ ਜੀ। ਇਹ ਦੇਖੋ ਸਾਰੇ, ਹਾਂਜੀ, ਆਹ ਦੇਖੋ ਸਾਰੇ। ਇਹ ਪਾਰਕ ਹੈ, ਠੀਕ ਹੈ ਜੀ। ਕੋਈ ਤੇ ਤੁਹਾਨੂੰ ਦਿਖਦਾ ਕੋਈ ਚੀਜ਼ ਥੱਲੇ ਡਿੱਗੀ ਹੋਵੇ, ਇਹ ਜਿਹੜੀ ਹੈਗੀ ਉਹਦੇ ਵਿੱਚ, ਇਹਦੇ 'ਚ ਪਾ ਦਿੰਦੇ ਸਾਰਾ ਕੁਛ, ਠੀਕ ਹੈ ਜੀ। ਇਹ ਬਣਿਆ ਤੇ ਇੱਕ ਆਹ ਨਾਲ ਬਣ ਰਿਹਾ ਵਾਲੀਬਾਲ ਦਾ ਆਪਣਾ ਗਰਾਊਂਡ। ਇੱਥੇ ਵਾਲੀਬਾਲ ਖੇਡਿਆ ਕਰਨੀ ਨਾ ਬੱਚਿਆਂ ਨੇ। ਆਹ ਸਾਰੇ ਪੰਘੂੜੇ ਆ। ਹਾਂਜੀ। ਹਾਂਜੀ ਸਾਥੀਓ, ਵੀਡੀਓ ਕਿਰਪਾ ਕਰਕੇ ਲਾਈਕ, ਕਮੈਂਟਸ, ਸ਼ੇਅਰ ਕਰ ਦਿਓ ਤੇ ਉਸ ਦੇ ਨਾਲ ਨਾਲ ਸਬਸਕ੍ਰਾਈਬ ਵੀ ਕਰ ਦਿਓ। ਜਿੱਥੇ ਵੀ ਤੁਸੀਂ ਹੋਵੋਗੇ, ਸਾਰੇ ਠੀਕ ਠਾਕ ਹੋਵੋਗੇ ਤੇ ਉਮੀਦ ਕਰਦੇ ਹਾਂ ਵੀ ਤੁਸੀਂ ਜਿਹੜੇ ਹੈਗੇ ਆ ਵੀ ਇਸ ਸਾਡੇ ਚੈਨਲ ਨੂੰ ਮਤਲਬ ਜਿਹੜਾ ਹੈਗਾ ਵੱਧ ਤੋਂ ਵੱਧ ਲਾਈਕ ਕਰੋਗੇ, ਕਮੈਂਟਸ ਕਰੋਗੇ, ਸ਼ੇਅਰ ਕਰੋਗੇ ਤੇ ਇਹਦੇ ਨਾਲ ਨਾਲ ਸ਼ੇਅਰ ਵੀ ਕਰਨਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਬਹੁਤ ਬਹੁਤ ਪਿਆਰ ਦੇ ਰਹੇ ਹੋ। ਜਿੰਨੇ ਵੀ ਸਾਥੀ ਦੇਖਦੇ ਆ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਬਹੁਤ ਜ਼ਿਆਦਾ ਉਮੀਦ ਕਰਦੇ ਤੁਹਾਥੋਂ ਤੁਸੀਂ ਜਿਹੜਾ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।